ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕਿਵੇਂ ਹੋ ਤੁਸੀਂ? ਉਮੀਦ ਹੈ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ ਤੇ ਮਜ਼ੇ ਵਿੱਚ ਹੋਵੋਗੇ। ਤੇ ਅੱਜ ਮੈਂ ਵੀਡੀਓ ਲੈ ਕੇ ਆਈ ਹਾਂ ਕਿ ਪੰਜਾਬੀ ਜਿਹੜਾ ਸਾਡਾ ਸਾਡਾ ਪੰਜਾਬ ਦਾ ਸੱਭਿਆਚਾਰ ਉਹ ਕਿੱਦਾਂ ਦਾ ਏ ਤੇ ਕਿੱਦਾਂ ਅਸੀਂ ਜਿਹੜਾ ਹੈਗਾ ਮਨਾਉਂਦੇ ਆ, ਪੰਜਾਬੀ ਵਿਰਸਾ ਕਿੱਦਾਂ ਸਾਂਭ ਕੇ ਰੱਖਿਆ ਏ। ਤੇ ਸਾਵਣ ਦਾ ਮਹੀਨਾ ਤੁਹਾਨੂੰ ਪਤਾ ਸ਼ੁਰੂ ਹੋ ਗਿਆ ਏ ਤੇ ਤੀਆਂ ਦਾ ਤਿਉਹਾਰ ਵੀ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਸਾਵਣ ਦੇ ਮਹੀਨੇ ਮਨਾਇਆ ਜਾਂਦਾ ਏ। ਤੇ ਇਹ ਜਿਹੜਾ ਤੀਆਂ ਦਾ ਤਿਉਹਾਰ ਆ, ਬੜੀ ਧੂਮ-ਧਾਮ ਨਾਲ ਅਸੀਂ ਸਾਰੇ ਜਣੇ ਮੁਟਿਆਰਾਂ ਮਨਾਉਂਦੀਆਂ ਏ। ਕਾਲਜਾਂ ਦੇ ਵਿੱਚ ਵੀ ਮੁਟਿਆਰਾਂ ਮਨਾਉਂਦੀਆਂ, ਸਕੂਲਾਂ ਦੇ ਵਿੱਚ ਵੀ ਤੇ ਕਿ ਪਿੰਡਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਅਸੀਂ ਮਨਾਉਂਦੀਆਂ ਏ। ਸ਼ਹਿਰਾਂ ਦੇ ਵਿੱਚ ਵੀ ਮਨਾਉਂਦੇ ਆ, ਬਟ ਜਿਹੜਾ ਪਿੰਡਾਂ ਦੇ ਵਿੱਚ ਅਸੀਂ ਪੀਂਘਾਂ ਵਗੈਰਾ ਪਾ ਕੇ ਘਰ ਦੇ ਵਿੱਚ, ਹੈ ਨਾ, ਤੇ ਇਕੱਠੀਆਂ ਹੋ ਕੇ ਇੱਕ ਦੂਜੇ ਨੂੰ ਮਖੌਲ ਕਰਦੇ ਹਾਂ, ਗਿੱਧਾ ਪਾਉਂਦੇ ਹਾਂ, ਫੁਲਕਾਰੀਆਂ ਕੱਢਦੇ ਹਾਂ ਇਕੱਠੇ ਹੋ ਕੇ ਤੇ ਮਤਲਬ ਕਿ ਬਹੁਤ ਹੀ ਵਧੀਆ। ਇੱਥੋਂ ਪਤਾ ਲੱਗਦਾ ਕਿ ਸਾਡਾ ਜਿਹੜਾ ਪੰਜਾਬੀ 'ਚ ਸੱਭਿਆਚਾਰ ਆ ਬਹੁਤ ਵਧੀਆ, ਹਜੇ ਤੱਕ ਵੀ ਕਿਤੇ ਨਾ ਕਿਤੇ ਇਕੱਠ ਹੈ ਸਾਡੇ ਪੰਜਾਬ ਦੇ ਵਿੱਚ, ਹੈ ਨਾ। ਤੇ ਜਿਹੜੀਆਂ ਮੁਟਿਆਰਾਂ ਨੇ, ਦੇਖੋ ਤੁਸੀਂ ਕਿੰਨਾ ਨਾ ਰੈਡੀ ਸ਼ੈਡੀ ਹੋਈਆਂ ਏ, ਪੂਰਾ ਪੰਜਾਬੀ ਬਣੀਆਂ ਮੁਟਿਆਰਾਂ। ਦੇਖੋ ਪੰਜਾਬੀ ਸੂਟ ਆ, ਪੰਜਾਬੀ ਪੰਜਾਬੀ ਪਰਾਂਦੇ, ਪੰਜਾਬੀ ਸੂਟ ਪਾਇਆ ਤੇ ਪੰਜਾਬੀ ਟਿੱਕੇ ਵਗੈਰਾ ਲਗਾਏ ਆ ਤੇ ਕਾਫੀ ਕਿੰਨੀਆਂ ਸੋਹਣੀਆਂ ਲੱਗਦੀਆਂ ਪਈਆਂ ਦੇਖੋ ਪੰਜਾਬੀ ਮੁਟਿਆਰਾਂ, ਹੈ ਨਾ। ਤੇ ਇਹ ਕੁੜੀਆਂ ਵੀ ਆ ਤੇ ਜਿਹੜੀਆਂ ਕੁੜੀਆਂ ਵਿਆਹੀਆਂ ਏ ਤੇ ਕਾਫੀ ਸਾਰੇ ਜਣੇ ਮਤਲਬ ਕਿ ਵਿਆਹੀਆਂ ਤੋਂ ਬਾਅਦ ਜਿਹੜੀਆਂ ਕੁੜੀਆਂ ਆਪਣੇ ਮਾਪਿਆਂ ਦੇ ਘਰ ਆਉਂਦੀਆਂ ਏ ਤੇ ਮਾਪਿਆਂ ਦੇ ਘਰ ਆਉਣ ਤੋਂ ਬਾਅਦ ਫਿਰ ਅਸੀਂ ਪੀਂਘਾਂ ਝੂਟਦੇ ਹਾਂ। ਪੀਂਘਾਂ ਝੂਟਣ ਤੋਂ ਬਾਅਦ ਫਿਰ ਇਕੱਠੀਆਂ ਹੋ ਕੇ ਸਾਰੀਆਂ ਮੁਟਿਆਰਾਂ ਗਿੱਧਾ ਪਾਉਂਦੀਆਂ, ਬੋਲੀਆਂ ਪਾਉਂਦੀਆਂ ਏ, ਇੱਕ ਦੂਜੇ ਨੂੰ ਮਖੌਲ ਕਰਦੀਆਂ, ਹੈ ਨਾ। ਮਖੌਲ ਕਰਨ ਤੋਂ ਬਾਅਦ ਫਿਰ ਕੀ ਕਰਦੀਆਂ, ਸਾਰੀਆਂ ਜਣੀਆਂ ਕੁੜੀਆਂ ਇਕੱਠੀਆਂ ਹੋ ਕੇ ਇਹ ਇੱਕ ਹੀ ਘਰ ਦੇ ਵਿੱਚ ਫੁਲਕਾਰੀ ਕੱਢਦੀਆਂ ਏ, ਫੁਲਕਾਰੀ ਸੂਟ ਕੱਢਦੀਆਂ ਏ। ਫਿਰ ਫੁਲਕਾਰੀ ਸੂਟ ਤੋਂ ਕੱਢਣ ਤੋਂ ਬਾਅਦ ਇੱਕ ਹਫ਼ਤਾ ਪਹਿਲਾਂ ਹੀ ਫੁਲਕਾਰੀ ਵਗੈਰਾ ਕੱਢਣ ਲੱਗ ਪੈਂਦੀਆਂ ਸਾਰੀਆਂ ਜਣੀਆਂ, ਫਿਰ ਉਹਨੂੰ ਉੱਪਰ ਲੈਂਦੀਆਂ ਏ। ਫਿਰ ਅਸੀਂ ਪੀਂਘਾਂ ਪਾਉਂਦੀਆਂ ਏ। ਪੀਂਘਾਂ ਪਾਉਣ ਤੋਂ ਬਾਅਦ ਉਹਨੂੰ ਡੈਕੋਰੇਟ ਕਰਨਾ ਨਾ, ਸ਼ਿੰਗਾਰਦੇ ਹਾਂ ਅਸੀਂ ਤੇ ਕਾਫੀ ਵਧੀਆ ਏ ਜਿਹੜਾ ਸਾਡਾ ਸਾਡਾ ਪੰਜਾਬੀ ਵਧੀਆ ਸੱਭਿਆਚਾਰ ਅਤੇ ਕਾਫੀ ਅਸੀਂ ਜਿਹੜਾ ਤੀਆਂ ਦਾ ਤਿਉਹਾਰ ਆ ਕਾਫੀ ਵਧੀਆ ਕਰਕੇ ਮਨਾਉਂਦੇ ਆ ਤੇ ਮਤਲਬ ਕਿ ਧੂਮ ਧੜੱਕੇ ਨਾਲ ਮਨਾਉਂਦੇ ਮਨਾਇਆ ਜਾਂਦਾ ਏ। ਤੇ ਦੇਖੋ ਕਿੱਦਾਂ ਖੁਸ਼ ਹੋ ਕੇ ਬੋਲੀਆਂ ਪਾਉਂਦੀਆਂ ਏ। ਬੋਲੀਆਂ ਪਾਉਣ ਤੋਂ ਬਾਅਦ ਇਹਨਾਂ ਸਾਰੀਆਂ ਮੁਟਿਆਰਾਂ ਨੇ ਫਿਰ ਇੱਕ ਘਰ ਦੇ ਵਿੱਚ ਆ ਰੋਟੀ ਤਿਆਰ ਕਰਨੀ ਹੈ। ਰੋਟੀ ਤਿਆਰ ਕਰਨ ਤੋਂ ਬਾਅਦ ਫਿਰ ਚਾਹ ਵਗੈਰਾ ਜੋ ਵੀ ਹੈਗਾ, ਪੰਜਾਬੀਆਂ ਦੇ ਸਮੋਸੇ ਵੀ ਜਿਹੜੇ ਹੈਗੇ ਉਹ ਵੀ ਰੈਡੀ ਸ਼ੈਡੀ ਕਰਨੇ ਆ ਨਾ, ਤੇ ਪਕੌੜੇ ਕੱਢਦੀਆਂ, ਪੂੜੇ ਬਣਾਉਂਦੀਆਂ, ਖੀਰ ਬਣਾਉਂਦੀਆਂ, ਕਾਫੀ ਕੁਛ ਮਤਲਬ ਕਿ ਖਾਣ 'ਚ ਬਣਾਉਂਦੀਆਂ ਏ ਤੇ ਕਾਫੀ ਜ਼ਿਆਦਾ ਮਜ਼ਾ ਵੀ ਆਉਂਦਾ ਕਿਉਂਕਿ ਜਦੋਂ ਸਾਰੇ ਜਣੇ ਇਕੱਠੇ ਬਾਰਾਂ ਤੇਰਾਂ ਤਾਂ ਨਹੀਂ, ਤੁਸੀਂ ਲਾ ਲਓ ਚਾਲੀ ਪੰਜਾਹ ਕੁੜੀਆਂ ਜਦੋਂ ਮੁਟਿਆਰਾਂ ਇਕੱਠੀਆਂ ਹੋ ਕੇ ਖਾਣਾ ਬਣਾਉਂਦੀਆਂ ਤੇ ਕਿੰਨਾ ਕੁਛ ਬਣਾਉਂਦੀਆਂ ਹੋਣੀਆਂ ਤੇ ਕਾਫੀ ਜ਼ਿਆਦਾ ਵਧੀਆ ਲੱਗਦਾ ਏ। ਜੇਕਰ ਤੁਹਾਨੂੰ ਵੀ ਵਧੀਆ ਲੱਗਦਾ ਤਾਂ ਵੀਡੀਓ ਨੂੰ ਲਾਈਕ।